ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰ ਸਾਲ ਦੀ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਇਸ ਪਵਿੱਤਰ ਸਥਾਨ ਤੇ, ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਨਗਰੀ 'ਚ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਜੂਨ 1984 ਦੇ ਵਿੱਚ ਬੇਦੋਸ਼ੇ ਬੱਚੇ, ਬਜ਼ੁਰਗ, ਮਾਤਾਵਾਂ, ਨੌਜਵਾਨ ਵੀਰ ਅਤੇ ਸਿੱਖ ਕੌਮ ਦੇ ਮਹਾਨ ਸੂਰਮੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਅਤੇ ਉਹਨਾਂ ਦੇ ਸਾਥੀ ਸਾਹਿਬਾਨ ਉਸ ਘੱਲੂਘਾਰਾ ਦਿਵਸ ਤੇ ਸ਼ਹੀਦ ਕੀਤੇ ਗਏ ਸੀ। ਅੱਜ ਜੋ ਘੱਲੂਘਾਰਾ ਦਿਵਸ ਮਨਾਇਆ ਜਾਂਦਾ ਹੈ, ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਨੇ, ਉਹਨਾਂ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਗੁਰਦੁਆਰਾ ਸਾਹਿਬਾਨ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ, ਉਪਰੰਤ ਕਥਾ ਕੀਰਤਨ ਹੁੰਦਾ ਹੈ ਅਤੇ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਈਆਂ ਨਮਸਕਾਰ ਕਰਦੀਆਂ, ਪ੍ਰਣਾਮ ਕਰਦੀਆਂ, ਅਰਦਾਸ ਕਰਦੀਆਂ ਸਿੱਖ ਪੰਥ ਵਾਸਤੇ। ਜਿਹੜੇ ਯੋਧੇ, ਜਿਹੜੇ ਬੇਦੋਸ਼ੇ ਬੱਚੇ ਉਸ ਸਮੇਂ ਸ਼ਹੀਦ ਹੋ ਗਏ ਸਨ, ਪਰਮਾਤਮਾ ਕਿਰਪਾ ਕਰੇ, ਜਿੱਥੇ ਉਹਨਾਂ ਨੂੰ ਕੋਟਨ ਕੋਟਨ ਪ੍ਰਣਾਮ ਕਰਦੇ ਆ ਅਤੇ ਉਹਨਾਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੀ ਰੂਹ ਦੀ ਸ਼ਾਂਤੀ ਵਾਸਤੇ ਹਮੇਸ਼ਾ ਅਰਦਾਸਾਂ ਹੁੰਦੀਆਂ ਹੈ। ਤੇ ਜਿੰਨਾ ਤੱਕ ਸਿੱਖ ਕੌਮ ਰਹੂਗੀ, ਓਨਾ ਤੱਕ ਸਿੱਖ ਆਪਣੀਆਂ ਅਰਦਾਸਾਂ ਇਸ ਤਰ੍ਹਾਂ ਕਰਦੇ ਰਹਿਣਗੇ। ਉਹਨਾਂ ਪਾਪੀਆਂ ਨੇ, ਜਿਨ੍ਹਾਂ ਪਾਪੀਆਂ ਨੇ, ਉਸ ਸਮੇਂ ਦੀ ਸਰਕਾਰ ਨੇ, ਇੰਦਰਾ ਗਾਂਧੀ ਨੇ ਇਹ ਭਾਣਾ ਵਰਤਾਇਆ ਸੀ, ਕਾਂਗਰਸ ਪਾਰਟੀ ਦੀ ਮੁਖੀ ਨੇ। ਅਸੀਂ ਸਾਰੇ ਹੀ ਗੁਰਸਿੱਖ ਜਿੱਥੇ ਰਲ ਕੇ ਸਿੰਘਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਅਤੇ ਉਸ ਪਰਿਵਾਰ ਨੇ, ਜਿਸ ਪਰਿਵਾਰ ਨੇ ਇਹ ਕੰਮ ਕੀਤਾ ਸੀ, ਹਮੇਸ਼ਾ ਹੀ ਦੁਨੀਆ ਉਹਨਾਂ ਨੂੰ ਲਾਹਨਤਾਂ ਪਾਉਂਦੀ ਆ ਤੇ ਪਾਉਂਦੀ ਰਹੂਗੀ। ਭਾਵੇਂ ਉਹ ਅਬਦਾਲੀ ਵਰਗੇ ਆਏ, ਮੱਸੇ ਰੰਗੜ ਵਰਗੇ ਆਏ, ਇਸੇ ਤਰ੍ਹਾਂ ਹੀ ਇਹ ਇੰਦਰਾ ਗਾਂਧੀ ਦਾ ਪਰਿਵਾਰ ਆਇਆ ਹੈ। ਅਸੀਂ ਹਮੇਸ਼ਾ ਹੀ ਇਹਨਾਂ ਨੂੰ ਸਿੱਖ ਕੌਮ ਜਿਹੜੀ ਆ ਲਾਹਨਤਾਂ ਪਾਉਂਦੀ ਰਹੂਗੀ ਅਤੇ ਗੁਰੂ ਅੱਗੇ ਅਰਦਾਸ ਕਰਦੀ ਰਹੂਗੀ ਹਮੇਸ਼ਾ ਹੀ ਉਹਨਾਂ ਬੇਦੋਸ਼ੇ ਜਿਹੜੇ ਪਰਿਵਾਰਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਬਖਸ਼ੇ, ਉਹਨਾਂ ਦੀ ਰੂਹ ਦੀ ਸ਼ਾਂਤੀ ਬਖਸ਼ਿਸ਼ ਕਰੇ। ਸੋ ਇੰਨੀਆਂ ਬੇਨਤੀਆਂ ਨਾਲ ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।